ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਇਸ ਸਮੇਂ।
ਇਹ ਕਦੇ ਨਹੀਂ ਪੂਰਾ ਹੋ ਸਕਦਾ ਘਾਟਾ, ਬਹੁਤ ਮਾੜਾ ਹੋਇਆ।
ਹੂੰ।
ਜਦੋਂ ਖਬਰ ਮਿਲੀ ਪਹਿਲਾਂ ਤਾਂ ਯਕੀਨ ਨਹੀਂ ਹੋਇਆ ਕਿ ਇਹ ਗੱਲ ਸੱਚੀ ਆ।
ਪਿਛਲੇ ਕੁਝ ਦਿਨਾਂ ਤੋਂ ਹਾਲਾਤ ਇਸ ਤਰੀਕੇ ਦੇ ਚੱਲਦੇ ਪਏ ਸੀਗੇ ਵੀ ਸਭ ਦੁਆਵਾਂ ਕਰ ਰਹੇ ਸੀਗੇ, ਅਰਦਾਸਾਂ ਕਰ ਰਹੇ ਸੀਗੇ ਵੀ ਰਾਜਵੀਰ ਜਵੰਦਾ ਜਲਦ ਠੀਕ ਹੋਵੇ, ਪਰ ਜਦੋਂ ਸਵੇਰੇ ਇਸ ਤਰੀਕੇ ਦੀ ਖਬਰ ਮਿਲੀ ਆ ਤਾਂ
ਬਹੁਤ ਦਿਲ ਉਦਾਸ ਹੋਇਆ ਆਹ ਗੱਲ ਸੁਣ ਕੇ।
ਹੂੰ
ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਸੀ ਇਹ ਗੱਲ ਸੱਚੀ ਆ।
ਹੂੰ ਹੂੰ
ਅਸੀਂ ਗੁਰਦੁਆਰੇ ਸੀਗੇ, ਪਾਠ ਕਰਾ ਰਹੇ ਸੀ ਸਿਹਤ ਲਈ, ਅਤੇ ਜਦੋਂ ਭੋਗ ਪੈਣ ਲੱਗਿਆ ਉਦੋਂ ਸਾਨੂੰ ਪਤਾ ਲੱਗਿਆ, ਭੋਗ ਪੈਣ ਤੋਂ ਬਾਅਦ ਪਤਾ ਲੱਗਿਆ ਕਿ ਹੁਣ ਉਹ ਇਹ ਦੁਨੀਆ 'ਚ ਨਹੀਂ ਰਹੇ। ਸਾਡੇ ਆਹ ਨਾਲ ਹੀ ਸਾਡੇ ਗੁਆਂਢ ਮੇਰਾ ਚਾਚਾ ਸੀਗਾ।
ਰਾਜਵੀਰ ਹੂੰ
ਅਸੀਂ ਜਦੋਂ ਮੈਂ ਨਿੱਕੇ ਹੁੰਦੇ ਬਹੁਤ ਟਾਈਮ ਸਪੈਂਡ ਕੀਤਾ ਸੀ ਇਕੱਠਿਆਂ ਨੇ। ਬਹੁਤ ਦੁੱਖ ਹੋਇਆ। ਕਦੇ ਫੀਲ ਨਹੀਂ ਕਰਨ ਦਿੱਤਾ, ਜਿਵੇਂ ਸਿੰਗਰ ਆ ਪਿੰਡ ਆਉਂਦੇ ਸਾਰਿਆਂ ਨੂੰ ਹੱਸ ਕੇ ਮਿਲਣਾ, ਵਧੀਆ ਗਰਾਊਂਡ 'ਚ ਆਉਣਾ, ਸਾਰੇ ਮੁੰਡੇ ਗਰਾਊਂਡ ਖੇਡਦੇ, ਸਾਰਿਆਂ ਨੂੰ ਮਿਲ ਕੇ ਜਾਣਾ।
ਹੂੰ ਤਾਂ ਪਿੰਡ ਦੇ ਮੁੰਡੇ ਵੀ ਇੱਥੇ ਮੌਜੂਦ ਨੇ ਜੋ ਇਸ ਸਮੇਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਬਾਈ, ਕਿਹੋ ਜਿਹਾ ਘਾਟਾ ਹੁਣ ਵੀ ਕਹਿ ਲਓ ਜੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਇਸ ਸਮੇਂ।
ਇਹ ਕਦੇ ਨਹੀਂ ਪੂਰਾ ਹੋ ਸਕਦਾ ਘਾਟਾ, ਬਹੁਤ ਮਾੜਾ ਹੋਇਆ।
ਹੂੰ
ਜਦੋਂ ਖਬਰ ਮਿਲੀ ਪਹਿਲਾਂ ਤਾਂ ਯਕੀਨ ਨਹੀਂ ਹੋਇਆ ਕਿ ਇਹ ਗੱਲ ਸੱਚੀ ਆ।
ਹੂੰ ਕਿਉਂਕਿ ਜੇਕਰ ਗੱਲ ਕਰੀਏ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਇਸ ਤਰੀਕੇ ਦੇ ਚੱਲਦੇ ਪਏ ਸੀਗੇ ਵੀ ਸਭ ਦੁਆਵਾਂ ਕਰ ਰਹੇ ਸੀਗੇ, ਅਰਦਾਸਾਂ ਕਰ ਰਹੇ ਸੀਗੇ ਵੀ ਰਾਜਵੀਰ ਜਵੰਦਾ ਜਲਦ ਠੀਕ ਹੋਵੇ, ਪਰ ਜਦੋਂ ਸਵੇਰੇ ਇਸ ਤਰੀਕੇ ਦੀ ਖਬਰ ਮਿਲੀ ਆ ਤਾਂ
ਬਹੁਤ ਦਿਲ ਉਦਾਸ ਹੋਇਆ ਆਹ ਗੱਲ ਸੁਣ ਕੇ।
ਹੂੰ
ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਸੀ ਇਹ ਗੱਲ ਸੱਚੀ ਆ। ਅਸੀਂ ਗੁਰਦੁਆਰੇ ਸੀਗੇ, ਪਾਠ ਕਰਾ ਰਹੇ ਸੀ ਸਿਹਤ ਲਈ, ਅਤੇ ਜਦੋਂ ਭੋਗ ਪੈਣ ਲੱਗਿਆ ਉਦੋਂ ਸਾਨੂੰ ਪਤਾ ਲੱਗਿਆ, ਭੋਗ ਪੈਣ ਤੋਂ ਬਾਅਦ ਪਤਾ ਲੱਗਿਆ ਕਿ ਹੁਣ ਉਹ ਇਹ ਦੁਨੀਆ 'ਚ ਨਹੀਂ ਰਹੇ।
ਹੂੰ ਹੂੰ ਬਈ, ਕਿਹੋ ਜਿਹੀ ਲਿਹਾਜ਼ ਸੀ ਤੁਹਾਡੀ ਰਾਜਵੀਰ?
ਬਹੁਤ ਦੁੱਖ ਹੋਇਆ। ਸਾਡੇ ਆਹ ਨਾਲ ਹੀ ਸਾਡੇ ਗੁਆਂਢ ਮੇਰਾ ਚਾਚਾ ਸੀਗਾ।
ਹੂੰ
ਅਸੀਂ ਜਦੋਂ ਮੈਂ ਨਿੱਕੇ ਹੁੰਦੇ ਬਹੁਤ ਟਾਈਮ ਸਪੈਂਡ ਕੀਤਾ ਸੀ ਇਕੱਠਿਆਂ ਨੇ। ਬਹੁਤ ਦੁੱਖ ਹੋਇਆ। ਕਦੇ ਫੀਲ ਨਹੀਂ ਕਰਨ ਦਿੱਤਾ, ਜਿਵੇਂ ਸਿੰਗਰ ਆ ਪਿੰਡ ਆਉਂਦੇ ਸਾਰਿਆਂ ਨੂੰ ਹੱਸ ਕੇ ਮਿਲਣਾ, ਵਧੀਆ ਗਰਾਊਂਡ 'ਚ ਆਉਣਾ, ਸਾਰੇ ਮੁੰਡੇ ਗਰਾਊਂਡ ਖੇਡਦੇ, ਸਾਰਿਆਂ ਨੂੰ ਮਿਲ ਕੇ ਜਾਣਾ।
ਹੂੰ ਹੂੰ ਕਹਿੰਦੇ ਗਰਾਊਂਡ ਦਾ ਬੜਾ ਲਗਾਵ ਸੀਗਾ ਵੀ ਜਿੰਮ ਵੀ ਜਾਣਾ, ਗਰਾਊਂਡ ਵੀ ਜਾਣਾ, ਉਸ ਤੋਂ ਬਾਅਦ ਉਹ ਕਹਿੰਦੇ ਉਸੇ ਚੀਜ਼ ਕਰਕੇ ਕਹਿੰਦੇ ਨੇ ਵੀ ਜਿਹੜਾ ਅੱਠ ਦਸ ਦਿਨ ਸਰਵਾਈਵ ਕੀਤਾ, ਕਹਿੰਦੇ ਉਸੇ ਚੀਜ਼ ਕਰਕੇ ਹੋਇਆ ਜਿਹੜਾ।
ਬਹੁਤ ਵਧੀਆ ਸੁਭਾਅ। ਹਾਂਜੀ, ਬਹੁਤ ਦੁਆ ਸੀ। ਹਾਂਜੀ, ਸਾਰੇ ਪੰਜਾਬ ਨੇ, ਦੇਸ਼ ਵਿਦੇਸ਼ਾਂ 'ਚ ਸਾਰੇ ਲੋਕਾਂ ਨੇ ਦੁਆ ਕੀਤੀ ਸੀ, ਉਹਦੇ ਕਰਕੇ ਇੰਨਾ ਟਾਈਮ ਕਰ ਗਏ।
ਹੂੰ ਹੂੰ ਉਹਦਾ ਪਿੰਡ 'ਚ ਕਿਵੇਂ ਕਿਸ ਤਰੀਕੇ ਦਾ ਉਹਨਾਂ ਦਾ ਮੇਲ ਮਿਲਾਪ ਕਿਸ ਤਰੀਕੇ ਦਾ ਸੀਗਾ, ਸਭ ਨੂੰ ਕਿਸ ਤਰੀਕੇ ਨਾਲ ਮਿਲਦੇ ਹੁੰਦੇ?
ਸਾਰਿਆਂ ਨੂੰ ਹੱਸ ਕੇ ਮਿਲਦੇ ਸੀ, ਕੋਈ ਵੀ ਬੁਲਾ ਲੇ, ਐਂ ਨਹੀਂ ਕਿਸੇ ਨੂੰ ਇਗਨੋਰ ਕਰਨਗੇ, ਸਾਰਿਆਂ ਨੂੰ ਉਹਨਾਂ ਨੇ ਬੁਲਾਉਣਾ, ਹੱਸ ਕੇ ਮਿਲਣਾ। ਕੋਈ ਕਵੇ ਫੋਟੋ ਕਰਾਉਣੀ, ਸਾਰਿਆਂ ਨਾਲ ਫੋਟੋ ਕਰਾਉਣੀ। ਸਾਰੇ ਪਿੰਡ 'ਚ ਜਦੋਂ ਵੀ ਵਾਪਸ ਆਉਣਾ ਮੋਹਾਲੀ ਤੋਂ, ਸਾਰਿਆਂ ਨੂੰ ਮਿਲਣਾ ਉਹਨਾਂ ਨੇ।
ਹੂੰ ਹੂੰ
ਐਂ ਨਹੀਂ ਕਿਤੇ ਕਿਸੇ ਨੂੰ ਨਹੀਂ ਮਿਲਣਗੇ, ਕੋਈ ਵੀ ਆ ਜੇ, ਕੋਈ ਵੀ ਬੁਲਾਊਗਾ ਉਹਨਾਂ ਨੂੰ ਸ ਹੱਸ ਕੇ ਮਿਲਣਾ, ਫੋਟੋ ਕਰਾਉਣੀ, ਫੋਟੋ ਵੀ ਕਰਾਉਣਗੇ।
ਪਰ ਕੀ ਲੱਗਦਾ ਵੀ ਹੁਣ ਉਹ ਗਲੀਆਂ ਸੁੰਨੀਆਂ ਰਹਿਣਗੀਆਂ ਉਹਨਾਂ ਤੋਂ ਬਿਨਾਂ ਕਿ ਜਿੱਥੇ ਉਹ ਰਾਜਵੀਰ ਜਵੰਦਾ ਨੇ ਲੰਘਣਾ ਹੈ, ਸਭ ਨੂੰ ਮਿਲਣਾ ਹੈ, ਉਸ ਤਰੀਕੇ ਨਾਲ ਹੱਸ ਖੇਡ ਕੇ ਬੁਲਾਉਣਾ?
ਨਹੀਂ।
ਬਈ, ਤੁਹਾਡੀ ਕਿਸ ਤਰੀਕੇ ਦੀ ਲਿਹਾਜ਼ ਸੀਗੀ ਤੁਹਾਡੀ?
ਅਸੀਂ ਵੀਰੇ ਮਤਲਬ ਨਾਲ ਹੀ ਕਾਲਜ ਦੇ ਵਿੱਚ ਪੜ੍ਹਦੇ ਹਾਂ ਅਤੇ ਇਹਦੇ ਥਰੂ ਹੀ ਮਿਲੇ ਸੀਗੇ।
ਹੂੰ ਹੂੰ
ਅਤੇ ਬਾਕੀ ਇੱਦਾਂ ਨਹੀਂ ਗਾ ਵੀ ਜੇ ਇਹਨਾਂ ਦੇ ਚਾਚਾ ਸੀਗੇ ਤਾਂ ਵੀ ਸਾਨੂੰ ਓਪਰਿਆਂ ਵਾਂਗੂ ਵਰਤਣ, ਸਾਡੇ ਨਾਲ ਵੀ ਉੱਦਾਂ ਹੀ ਗੱਲਬਾਤ ਕਰਦੇ ਹੁੰਦੇ ਸੀਗੇ।
ਹੂੰ
ਅਤੇ ਜਦੋਂ ਵੀ ਮਿਲ ਕੇ ਬੜਾ ਮਤਲਬ ਖੁਸ਼ ਦਿਲ ਮਹਿਸੂਸ ਹੁੰਦਾ ਸੀਗਾ। ਅਤੇ ਬਾਕੀ ਹੁਣ ਤਾਂ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਇਸ ਚੀਜ਼ ਗੱਲ ਦਾ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ।
ਹੂੰ।
ਕਹਿੰਦੇ ਕਿਸੇ ਨੂੰ ਵੀ ਮਿਲਣਾ ਵੀ ਕਦੇ ਵੀ ਇਸ ਮੱਥੇ ਤੇ ਤਿਉੜੀ ਨਹੀਂ ਸੀ ਹੁੰਦੀ, ਵੀ ਹਮੇਸ਼ਾ ਹੀ ਹੱਸ ਕੇ।
ਨਹੀਂ ਨਹੀਂ, ਬਿਲਕੁਲ ਨਹੀਂ, ਹਮੇਸ਼ਾ ਬਸ ਹੱਸਦਾ ਹੀ ਚਿਹਰਾ ਹੁੰਦਾ ਸੀਗਾ ਉਹਨਾਂ ਦਾ ਜਦੋਂ ਵੀ ਮਿਲਦੇ ਸੀਗੇ, ਜਦੋਂ ਜਿੰਮ ਜਾਂਦੇ ਸੀਗੇ ਜਾਂ ਖੇਡਣ ਆਉਂਦੇ ਤਾਂ ਹਮੇਸ਼ਾ ਹਰ ਹਰ ਕਿਸੇ ਨੂੰ ਹੱਸ ਕੇ ਹੀ ਮਿਲਣਾ ਸੀਗਾ ਉਹਨਾਂ।
ਹੂੰ ਹੂੰ
ਹਾਂਜੀ।
ਬਈ ਤੁਸੀਂ ਕਦੇ ਫੋਟੋ ਵਗੈਰਾ ਕਰਾਉਣ ਵਾਸਤੇ ਗਿਆ ਹੋਵੇ ਤੇ ਕਦੇ ਹੋਇਆ ਵੀ ਕਦੇ ਨਾ ਕੀਤੀ ਹੋਵੇ ਕੁਛ ਇਸ ਤਰ੍ਹਾਂ?
ਮੇਰੀ ਉਹਨਾਂ ਨਾਲ ਮੇਲ ਚਾਲ ਥੋੜ੍ਹੇ ਘੱਟ ਹੋਇਆ, ਪਰ ਜਿੰਨਾ ਵੀ ਸੁਣਿਆ ਅੱਜ ਤੱਕ ਮੈਂ ਬੜਿਆ ਮਤਲਬ ਕਿ ਸੁਭਾਅ ਬਹੁਤ ਵਧੀਆ ਸੁਣਿਆ ਸਾਰਿਆਂ ਤੋਂ।
ਹੂੰ
ਇਹੀ ਗੱਲ ਸੁਣਨ ਨੂੰ ਮਿਲੀ ਆ ਕਿ ਜਵੰਦਾ ਬੰਦਾ ਬਹੁਤ ਵਧੀਆ ਸੀਗਾ, ਇਹੀ ਗੱਲ ਰਹੀ ਹੈ।
ਹੂੰ
ਅਸੀਂ ਜਗਰਾਉਂ ਦੇ ਹਾਂ, ਇੱਧਰ ਮਤਲਬ ਮੇਰੇ ਮੇਲ ਜੋਲ ਘੱਟ ਹੀ ਹੋਇਆ, ਪਰ ਜਦੋਂ ਵੀ ਸੁਣਿਆ ਬਾਈ ਬਾਰੇ ਵਧੀਆ ਹੀ ਸੁਣਿਆ ਵਾ। ਕਿਸੇ ਮੂਹਰੇ ਅੱਜ ਤੱਕ ਇੱਦਾਂ ਨਹੀਂ ਹੋਇਆ ਕਿ ਗਲਤ ਬੰਦਾ ਉਹ ਕੁਛ, ਸਭ ਵਧੀਆ ਸੁਣਿਆ ਜੀ।
ਹੂੰ ਵੀ ਜਿਵੇਂ
ਬੜਾ ਦੁੱਖ ਹੋਇਆ ਇਹ ਗੱਲ ਸੁਣ ਕੇ, ਮਤਲਬ ਜਦੋਂ ਪਤਾ ਲੱਗਾ ਇਹ ਸਾਡੇ ਭਰਾ ਦਾ ਚਾਚਾ ਸੀਗਾ।
ਹੂੰ।
ਅਸੀਂ ਸਵੇਰੇ ਹੀ ਆ ਗਏ, ਜਿਵੇਂ ਆਹ ਗੱਲ ਪਤਾ ਲੱਗੀ ਉਸ ਵੇਲੇ ਕੁ ਬਿਲਕੁਲ ਉਸ ਵੇਲੇ ਹੀ ਆ ਗਏ।